ਜਾਇ ਵੀ ਲੜਕੀਆਂ ਦਾ ਜਿਹੜਾ ਗਲਤ ਧੰਦਾ ਚੱਲਦਾ ਸੀਗਾ ਮਿਹੜੂ ਪਿੰਡ ਦੇ ਲਾਗੇ ਉਹ ਪਿੱਛੇ ਵੀ ਮਕਦਮਾ ਦਰਜ ਕੀਤਾ ਸੀ ਹੁਣ ਫਿਰ ਕੱਲ ਪਤਾ ਲੱਗਾ ਸੀਗਾ ਇੱਕ ਮਦਈ ਆਇਆ ਆਪਣੇ ਕੋਲ ਕੰਪਲੇਨੈਂਟ ਸੀ ਜਿਹੜਾ ਦੱਸ ਰਿਹਾ ਸੀਗਾ ਵੀ ਕੁਝ ਵਿਦੇਸ਼ੀ ਲੜਕੀਆਂ ਨੇ ਜੋ ਉਥੇ ਘੋੜੇ ਪਾਲੇ ਮਾਸੂਮ ਲੋਕਾਂ ਨੂੰ ਦੇਰ ਰਾਤ ਲੇਟ ਨਾਈਟ ਹਨੇਰੇ 'ਚ ਫਰਮਾ ਕੇ ਪੈਸੇ ਠੱਗਦੀਆਂ ਸੀ ਡਰਾਉਂਦੀਆਂ ਸੀ ਧਮਕਾਉਂਦੀਆਂ ਸੀ ਬਲੈਕਮੇਲ ਕਰਦੀਆਂ ਨੇ ਉਹਨਾਂ ਦੇ ਰਿਗਾਰਡਿੰਗ ਫਿਰ ਜਦੋਂ ਆਇਆ ਉਹਦੇ ਬਿਆਨ ਲਿਖ ਕੇ ਕਾਰਵਾਈ ਕੀਤੀ ਗਈ ਮਕਦਮਾ ਦਰਜ ਕੀਤਾ ਗਿਆ ਉਹਨੂੰ ਨਾਲ ਲੈ ਕੇ ਰੇਡ ਕੀਤੀ ਜਦੋਂ ਮੌਕੇ ਤੇ ਤਾਂ ਉੱਥੇ ਵਿਦੇਸ਼ੀ ਲੜਕੀਆਂ ਕਾਪੂ ਆਈਆਂ ਕੋਈ ਕਿੰਨੀਆਂ ਲੱਗ ਕੇ ਸੀ ਉਹ तकरीबन 6 ਲੜਕੀਆਂ ਨੇ ਜੀ ਵਿਦੇਸ਼ੀ ਨੇ 6 ਤੋਂ ਕੋਈ ਵਿਅਕਤੀ ਫੜਾਇਆ ਮੁੱਖ ਤੇ ਨਹੀਂ 6 ਲੜਕੀਆਂ ਨੇ ਕੋਈ ਨੌਜਵਾਨ ਕੋਲ ਲਾਈਕ ਚਾਕੂ ਨੁਮਾ ਚੀਜ਼ਾਂ ਦਿਖਾ ਕੇ ਤੇਜ਼ ਹਥਿਆਰ ਦਿਖਾ ਕੇ ਲੋਕਾਂ ਨੂੰ ਪਹਿਲਾਂ ਪਰਹਮਾ ਲੈਣਾ ਪੈਸੇ ਲੈ ਲੈਣੇ ਫਿਰ ਮੁਰਕੇ ਉਹਨਾਂ ਨੂੰ ਬਲੈਕਮੇਲ ਕਰਨਾ ਚਾਕੂ ਦਿਖਾ ਕੇ ਕੱਟੀਆਂ ਨੇ ਢੰਡ ਬਣਾ ਕੇ ਐਸਾ ਜਿਹਾ ਵੀ ਇਹ ਲੋਕ ਸੇ ਕਿਹੜੀ ਜਗ੍ਹਾ ਰਹਿਣ ਵਾਲੀਆਂ ਸਾਰੀਆਂ ਹੀ ਉਹ ਵਿਦੇਸ਼ੀਆਂ ਨੇ ਜੀ ਅਲੱਗ-ਅਲੱਗ ਮੁਲਕ ਨੇ ਬਾਹਰ ਲਈ ਕਿੰਨੇ ਸਮੇਂ ਤੋਂ ਇੱਥੇ ਪੁਆਡਾ ਸ਼ਹਿਰ ਚ ਆ ਰਹੇ ਜੀ ਸੌਰੀ ਪੁਆਡਾ ਸ਼ਹਿਰ ਦੇ ਕਿੰਨੇ ਸਮੇਂ ਤੋਂ ਇੱਥੇ ਆ ਉਹ ਮਹਿਰੂ ਪਿੰਡ ਦੇ ਵਿੱਚ ਉੱਥੇ ਪੀਜੀ ਬਣੇ ਨੇ ਜੀ ਕੁਛ ਉੱਥੇ ਪੀਜੀ ਚ ਰਹਿੰਦੀਆਂ ਸੀ ਇਹ ਆਈਆਂ ਕਿ ਪੜ੍ਹਾਈ ਕਰਨ ਆਈਆਂ ਸੀ ਜੀ ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਛੋਂ ਕਿਹੜੇ ਏਰੀਆ ਦੇ ਰਹਿਣ ਵਾਲੀਆਂ ਆ ਇਹ ਕਿਛੋਂ ਵਿਦੇਸ਼ ਤੋਂ ਨੇ ਜੀ ਬਲੱਗ-ਬਲੱਗ ਮੁਲਕਾਂ ਦੀਆਂ ਨੇ ਤੇ ਇਹਨਾਂ ਦੇ ਕੋ ਪਾਸਪੋਰਟ ਵਗੈਰਾ ਕੋਈ ਉਹ ਵੀ ਇਨਵੈਸਟੀਗੇਸ਼ਨ ਦਾ ਹਿੱਸਾ ਫਰਦਰ ਕਰ ਰਹੇ ਆ ਜੀ ਹੁਣ ਇਹਨਾਂ ਦੇ ਵੀਜ਼ੇ ਵੀ ਵੈਰੀਫਾਈ ਕੀਤੇ ਜਾਣਗੇ ਇਨ ਕੇਸ ਨਹੀਂ ਵੀਜ਼ਾ ਵੈ ਤਾਂ ਜੋ ਬਣਵੀ ਧਾਰਾ ਹੈ ਅਗਲੀ ਉਹ ਵੀ ਲਗਾਈ ਜਾਊਗੀ ਤੇ ਹੁਣ ਫਿਰ ਕੀ ਧਾਰਾ ਲਗਾਈ ਹੈ ਜੀ ਹੁਣ 384 ਹੈਗੀ ਮੇਨ ਜਿਹੜੀ ਸੈਕਸ਼ਨ ਹੈਗਾ 506 ਹੈ ਨਾਲ ਦੀ 348 ਉਹਦੇ ਦਾਇਰ ਮੁਕਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਪਹਿਲੀ ਕਾਰਵਾਈ ਸ਼ੁਰੂ ਕਰ ਦਿੱਤੀ ਸਰਪੰਚ ਜੀ